ਚੱਲ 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 ਚੱਲ, ਸ਼ੇਰੋਂ ਵਾਲੀ ਸੰਗਰੂਰ ਵਾਲੀ ਭਸਮ ਖਾਧੀ ਹੋਈ ਐ, ਅੱਧਾ ਚਮਚਾ ਖਿੱਚ ਕੇ ਰੱਖ ਮਾੜਾ ਜਿਹਾ, ਖਿੱਚ ਕੇ। ਪਤਾ ਲੱਗੇ ਖੁੱਚਾਂ ਨੂੰ ਵੀ ਭਸਮ ਦਾ ਅੱਧਾ ਚਮਚਾ ਖਾ ਕੇ ਤੁਰਿਆ ਮੁੰਡਾ। Very good, very good. ਪਤਾ ਲੱਗੇ ਅੱਧਾ ਚਮਚਾ ਖਾਧਾ ਭਸਮ ਦਾ ਸੰਗਰੂਰ ਵਾਲਿਆਂ ਦਾ। ਸੰਗਰੂਰ ਵਾਲਿਆਂ ਦੀ ਭਸਮ ਬੋਲੇ, ਹਾਂ। ਪਤਾ ਲੱਗੇ ਵੀ ਹਾਂ, ਐ ਚਾਹੁੰਦਾ ਮੁੜਕਾ। ਐਵੇਂ ਨਹੀਂ ਅੱਧਾ ਚਮਚਾ ਭਸਮ ਦਾ ਖਾ ਕੇ ਆਈਦਾ gym ਚ। Very good, very good. ਇਹਨੇ ਭਲਵਾਨੀ ਡੰਡ।
ਇਹ ਭਸਮ ਖਾਧੀ ਐ ਤੇ ਮੈਂ ਬਾਈ ਡੰਡ ਮਿੱਤਰੋ, ਮੈਂ ਉਹ ਚਮਚਾ ਖਾ ਲੈਣਾ, ਜੀ ਕਰਦਾ ਵੀ ਪਾੜ ਦੇ gym ਨੂੰ ਜਾ ਕੇ। ਲੈ ਕੇ ਦੇਖੋ ਵੀ ਪਤਾ ਲੱਗ ਚੀਜ਼ ਦਾ ਵੀ ਕੀ ਹੈ ਇਹਦੇ ਵਿੱਚ। ਹੁਣ 2 ਘੰਟੇ ਜਮਾ ਵੀ ਜੱਸ ਕੇ ਲੱਗ ਜਾਵਾਂ ਵੀ ਹਾਂ ਠੀਕ ਹੈ। ਜਦੋਂ ਸਰੀਰ ਨੇ ਕਹਿਤਾ ਨਾ ਵੀ ਬੱਸ ਕਰ ਹੁਣ, ਫੇਰ ਵੀ ਐ ਲਾ ਵੀ ਲਾਵਾਂਗੇ ਮਿੰਟ ਕੁਛ। ਇੰਨਾ ਤੋੜਨਾ ਪਿਆ ਸੀ ਵੀਰੇ।
ਆ ਦੇਖੋ, ਸ਼ੇਰੋਂ ਵਾਲਾ Desi chamnpraas ਬੁੜਕਦਾ ਨਾ, ਤਾਂ ਹੀ ਵਿਕਦਾ ਹਫਤੇ 'ਚ 90 ਕਿਲੋ। ਆਪ ਖਾਂਦੇ ਇਹਨੂੰ, ਬਾਹੁਨੇ ਸਰੀਰ ਨੂੰ ਪੂਰਾ। ਤੇ ਵੈਰੀ ਗੁੱਡ।